ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਠੀਕ ਹੋ, ਵਧੀਆ ਹੋ, ਤੰਦਰੁਸਤ ਹੋ। ਮੈਂ ਡਾਈਟੀਸ਼ੀਅਨ CHETNA ਤੇ ਅੱਜ ਇੱਕ ਬਹੁਤ ਹੀ ਵਧੀਆ ਜਿਹੇ ਟੌਪਿਕ ਤੇ ਤੁਹਾਡੇ ਨਾਲ ਗੱਲਬਾਤ ਸਾਂਝਾ ਕਰਨ ਵਾਲੀ ਹਾਂ। ਵਾਰ-ਵਾਰ ਇੱਕ ਹੀ ਟੌਪਿਕ ਤੇ ਸਮਝਾਉਣ ਦੀ ਜਗ੍ਹਾ ਤੇ ਜੇ ਇੱਕ ਵੀਡੀਓ ਬਣਾ ਦਿੱਤੀ ਜਾਵੇ ਤੇ ਜਿਹੜੇ ਲੋਕੀ ਆਨਲਾਈਨ ਸਾਨੂੰ ਸੁਣਦੇ ਆ, ਇੰਨਾ ਪਿਆਰ ਦਿੰਦੇ ਆ, ਤੇ ਉਹਨਾਂ ਤੱਕ ਵੀ ਇਹ ਚੀਜ਼ ਪਹੁੰਚ ਜਾਵੇ ਤਾਂ ਬੜੀ ਇਹ ਬੈਟਰ ਮੰਨੀ ਜਾਂਦੀ ਹੈ। ਅੱਜ ਮੈਂ ਗੱਲ ਕਰਨਾ ਚਾਹੁੰਦੀ ਸੀ ਪੱਥਰੀ ਤੇ। ਆਖਿਰ ਚਾਹੇ ਉਹ ਕਿਡਨੀ ਦੀ ਪੱਥਰੀ ਹੈ ਜਾਂ ਗੈਲ ਬਲੈਡਰ ਦੀ ਪੱਥਰੀ ਹੈ, ਯਾਨੀ ਕਿ ਪਿੱਤੇ ਦੀ ਪੱਥਰੀ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਸਭ ਤੋਂ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਪਿੱਤੇ ਦੀ ਪੱਥਰੀ ਦੇ ਵਿੱਚ। ਉਹ ਕਿਉਂ? ਕਿਉਂਕਿ ਉਹਦੇ ਵਿੱਚ ਜਿਹੜਾ ਹੈਗਾ ਆ ਸਿੱਧਾ ਜਦ ਤੱਕ ਪਤਾ ਲੱਗਦਾ ਕਿ ਉਹ ਆਪਰੇਟ ਕਰਾਉਣ ਦੇ ਮੋੜ ਤੇ ਅਸੀਂ ਖੜੇ ਹੁੰਦੇ ਆ ਤੇ ਡਾਕਟਰਸ ਕੀ ਕਹਿੰਦੇ ਆ, ਆਪਰੇਟ ਕਰਾ ਲਓ, ਚਾਹੇ ਉਹ ਬੱਚਾ ਹੈ, ਵੱਡਾ ਹੈ, ਬਜ਼ੁਰਗ ਹੈ, ਉਹ ਸਾਨੂੰ ਆਪਰੇਟ ਕਰਾਉਣਾ ਹੀ ਪੈਂਦਾ। ਕਿਸੇ ਦੇ 10 mm ਦੀ ਹੈ, ਕਿਸੇ ਦੇ 8 mm ਦੀ ਹੈ, ਕਿਸੇ ਦੇ ਸਟਾਰਟਿੰਗ ਹੋਈ ਹੈ, ਕਿਸੇ ਦੇ 12 ਹੈ, ਕਿਸੇ ਦੇ 15 ਹੈ, ਕਿਸੇ ਦੇ 18 ਹੈ। ਸੋ ਇਹ ਚੀਜ਼ਾਂ ਨੂੰ ਮੈਂ ਲੈ ਕੇ ਤੁਹਾਨੂੰ ਅਵੇਅਰ ਕਰਨਾ ਚਾਹੁੰਦੀ ਹਾਂ ਕਿ ਕਿਡਨੀ ਸਟੋਨ ਜਿਹੜੀ ਹੈ ਉਹ ਵੀ ਨਿਕਲ ਜਾਂਦੀ ਹੈ, ਪਿੱਤੇ ਦੀ ਪੱਥਰੀ ਜਿਹੜੀ ਹੈ ਉਹ ਵੀ ਨਿਕਲ ਜਾਂਦੀ ਹੈ। ਫਰਕ ਸਿਰਫ ਇੰਨਾ ਕਿ ਅਸੀਂ ਕਿੰਨੇ ਕੁ ਜਾਗਰੂਕ ਆ ਇਹਦੇ ਅਕੋਰਡਿੰਗ, ਠੀਕ ਹੈ ਜੀ। ਜਿਹੜੀ ਕਿਡਨੀ ਦੀ ਪੱਥਰੀ ਹੈਗੀ ਹੈ ਉਹ ਜਿਹੜੀ ਹੈਗੀ ਆ ਕਹਿ ਲਓ ਵਾਇਆ ਯੂਰਿਨ ਨਿਕਲਦੀ ਹੈਗੀ ਹੈ, ਠੀਕ ਹੈ। ਜਿਹੜੀ ਪਿੱਤੇ ਦੀ ਪੱਥਰੀ ਹੈ ਉਹ ਮੈਲਟ ਹੋ ਕੇ ਨਿਕਲਦੀ ਹੈ, ਉਹ ਭੁਰਦੀ ਨਹੀਂ ਹੈਗੀ। ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਛੋਟੇ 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 ਅੰਸ਼ ਬਣ ਕੇ ਉਹਦੇ ਨਿਕਲਦੇ ਆ। ਉਹ ਇੱਕ ਜੈਲੀ ਮੈਲਟ ਹੁੰਦੀ ਹੈ ਤੇ ਉਹ ਜਿਹੜੀ ਹੈਗੀ ਆ ਉਸ ਤਰੀਕੇ ਨਾਲ ਨਿਕਲ ਜਾਂਦੀ ਹੈ। ਲੇਕਿਨ ਇਹ ਨਿਕਲ ਜਾਂਦੀ ਹੈ, ਸਭ ਤੋਂ ਵੱਡੀ ਗੱਲ ਇਹ ਹੈ। ਔਰ ਇਹਦੇ ਚ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਜੀ। ਇੱਕ ਰਿਸਕ ਤਾਂ ਜਿਹੜੇ ਡਾਕਟਰ ਸਾਨੂੰ ਦਿੰਦੇ ਆਪਰੇਟ ਕਰਨ ਲੱਗੇ ਕਿ ਹਾਂ, ਉਹ ਵੀ ਅਸੀਂ ਇੱਕ ਰਿਸਕ ਹੀ ਲੈਂਦੇ ਆ ਨਾ। ਔਰ ਉਹ ਰਿਸਕ ਦੇ ਨਾਲ ਨਾਲ ਕੀ ਹੈ ਕਿ ਐਡਾ ਵੱਡੇ ਸਰੀਰ ਦਾ ਅੰਗ ਜਿਹੜਾ ਹੈਗਾ, ਜਿਹੜਾ ਕਿ ਸਾਨੂੰ ਬਾਡੀ ਨੂੰ ਡੀਟੌਕਸੀਫਾਈ ਕਰਦਾ ਹੈ। ਤੇ ਹੁਣ ਮੈਂ ਗੱਲ ਕਰ ਰਹੀ ਸੀਗੀ ਲੀਵਰ ਤੇ ਗੈਲ ਬਲੈਡਰ ਦੀ, ਯਾਨੀ ਮੈਦੇ ਤੇ ਪਿੱਤੇ ਦੀ। ਇਹ ਦੋਨੋਂ ਆਪਸ 'ਚ ਇਹਨਾਂ ਦਾ ਬਹੁਤ ਗੂੜਾ ਰਿਸ਼ਤਾ ਹੈ, ਇਹ ਆਪਸ 'ਚ ਭੈਣਾਂ ਹੈ। ਕਿਉਂ? ਕਿਉਂਕਿ ਅੱਧਾ ਲੋਡ ਜਿਹੜਾ ਆ ਲੀਵਰ ਦਾ ਪਿੱਤੇ ਨੇ ਲਿਆ ਹੋਇਆ। ਜੇ ਤੁਸੀਂ ਪਿੱਤਾ ਹੀ ਆਪਰੇਟ ਕਰਾ ਕੇ ਬਾਹਰ ਕਢਾ ਦੋਗੇ ਤਾਂ ਸਾਰਾ ਲੋਡ ਤਾਂ ਫਿਰ ਲੀਵਰ ਤੇ ਹੀ ਆਉਣਾ ਨਾ। ਫੋਰ ਐਗਜ਼ਾਮਪਲ, ਘਰ ਦੇ ਵਿੱਚ ਦੋ ਭਰਾ ਹੈ ਜਾਂ ਦੋ ਭੈਣਾਂ ਜਾਂ ਮਾਂ ਪਿਓ ਹੈ, ਸਭ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਵੰਡੀਆਂ ਹੁੰਦੀਆਂ, ਕਾਕਾ ਤੂੰ ਆਹ ਕਰ ਲਈ, ਭੈਣ ਤੂੰ ਆਹ ਕਰ ਲਈ। ਜੇਕਰ ਉਸ ਘਰ ਦੇ ਵਿੱਚ ਇੱਕ ਮੰਨ ਲਓ ਮਦਰ ਫਾਦਰ ਹੈ, ਠੀਕ ਹੈ ਜੀ, ਉਹਨਾਂ ਨੇ ਆਪਸ ਚ ਦੱਸਿਆ ਕਿ ਤੁਸੀਂ ਆਹ ਜ਼ਿੰਮੇਵਾਰੀਆਂ, ਪਿਓ ਕਹਿੰਦਾ ਮੇਰੀਆਂ ਆਹ ਜ਼ਿੰਮੇਵਾਰੀਆਂ। ਹੁਣ ਉਹਨਾਂ ਚੋਂ ਇੱਕ ਆਪਣੀ ਜ਼ਿੰਮੇਵਾਰੀ ਨਹੀਂ ਲੈਂਦਾ ਤੇ ਇੱਕੋ ਤੇ ਜ਼ਿੰਮੇਵਾਰੀ ਹੈ, ਤੇ ਕਿੰਨਾ ਵੱਡਾ ਲੋਡ ਹੈ ਕਿ ਉਹਨੂੰ ਬਾਹਰਲੇ ਕੰਮ ਵੀ ਸਾਰੇ ਕਰਨੇ ਪੈਣੇ, ਘਰ ਦੇ ਅੰਦਰਲੇ ਕੰਮ ਵੀ ਸਾਰੇ ਕਰਨੇ ਪੈਣੇ, ਨਿਆਣਿਆਂ ਨੂੰ ਵੀ ਸਾਂਭਣਾ ਤੇ ਕੰਮ ਕਾਰ ਵੀ ਕਰਨਾ। ਇਹੀ ਕੰਮ ਲੀਵਰ ਤੇ ਆ ਜਾਂਦਾ ਹੈ। ਜਦੋਂ ਉਹਦਾ ਪਿੱਤਾ ਉਹਦੀ ਭੈਣ ਨੂੰ ਅਸੀਂ ਬਿਲਕੁਲ ਖਤਮ ਹੀ ਕਰ ਦਿੱਤਾ ਤੇ ਉਹਦੇ ਕੋਲ ਸਾਡੇ ਕੋਲ ਕੀ ਬਚਿਆ? ਸਿਰਫ ਲੀਵਰ, ਉਹਦੇ ਤੇ ਸਾਰਾ ਲੋਡ ਆ ਗਿਆ। ਬਾਕੀ ਤੁਹਾਡੀ ਇੱਛਾ ਹੈ, ਤੁਸੀਂ ਜੋ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਉਹਦੇ ਵਿੱਚ ਅਸੀਂ ਤੁਹਾਨੂੰ ਨਹੀਂ ਰੋਕ ਸਕਦੇ। ਲੇਕਿਨ ਮੈਂ ਚਾਹੂੰਗੀ ਕਿ ਬਿਨਾਂ ਟੈਨਸ਼ਨ ਲਏ, ਜਿਹੜਾ ਡਾਕਟਰ ਕੋਲ ਜਾ ਕੇ ਅਸੀਂ ਰਿਸਕ ਲੈਂਦੇ ਕਿ ਕਰ ਦਿਓ ਜੀ ਆਪਰੇਸ਼ਨ, ਤੇ ਉਸ ਤੋਂ ਬਾਅਦ ਤਾਂ ਆਪਣੀ ਬਾਡੀ ਦਾ ਐਡਾ ਵੱਡਾ ਅੰਗ ਹੀ ਬਾਹਰ ਕੱਢ ਦਿੰਦੇ ਜਿਹਨੇ ਇੰਨਾ ਕੁਛ ਸਾਂਭਿਆ ਹੋਇਆ, ਤੇ ਉਸ ਤੋਂ ਬਾਅਦ ਫਿਰ ਇਹ ਤੇ ਮੈਂ ਹੋਰ ਤਾਂ ਤੁਹਾਨੂੰ ਖੈਰ ਕੁਝ ਜ਼ਿਆਦਾ ਸਪਸ਼ਟੀਕਰਨ ਦੇ ਨਹੀਂ ਸਕਦੀ ਹੈਗੀ। ਤੀਜਾ ਇਹ ਹੈ ਕਿ ਇਹਦੇ ਵਿੱਚ ਜਿਹੜੀ ਸਾਡੀ ਅਰਕਾ ਦੀ ਡੋਜ਼ ਮੈਂ ਦਿੰਦੀ ਆ ਜਾਂ ਅਸੀਂ ਇਹ ਤੁਹਾਨੂੰ ਪ੍ਰੈਫਰ ਕਰਦੇ ਆ, ਇਸ ਕਰਕੇ ਕਰਦੇ ਆ ਕਿਉਂਕਿ ਬਾਡੀ ਦੇ ਅੰਦਰ ਜੋ ਵੀ ਟੁੱਟ ਭੰਨ ਹੋਈ ਆ ਜਾਂ ਜ਼ਖਮ ਹੋਏ ਆ ਜਾਂ ਜਿਹੜੀ ਪੱਥਰੀ ਨੂੰ ਮੈਲਟ ਕਰਨਾ ਜਾਂ ਭੋਰਨਾ ਹੈ, ਉਹਦੇ ਵਿੱਚ ਉਹਦਾ ਬਹੁਤ ਵੱਡਾ ਹੱਥ ਹੈ। ਜੜੀ ਬੂਟੀਆਂ ਜਿਹੜੀਆਂ ਆ ਉਹ ਬਹੁਤ ਜ਼ਰੂਰੀ ਹਨ ਖਾਣੀਆਂ, ਤੇ ਨਾਲ ਇਹਦੇ ਛੋਟੇ ਮੋਟੇ ਨੁਸਖੇ ਹੈਗੇ ਆ ਜਿਹੜੇ ਤੁਹਾਨੂੰ ਨਾਲ ਅਸੀਂ ਗਾਈਡ ਕਰਦੇ ਆ। ਤੇ ਪਲੀਜ਼ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਇੱਕ ਤਾਂ ਪੱਥਰ ਚੱਟ ਖਾਣਾ ਜ਼ਰੂਰ ਸ਼ੁਰੂ ਕਰੋ, ਬਾਕੀ ਹੋਰ ਦੋ ਚਾਰ ਚੀਜ਼ਾਂ ਹੋਰ ਹੁੰਦੀਆਂ।